ਹੈਲੋ ਦੋਸਤੋ, ਸਟਾਕ ਮਾਰਕੀਟ ਇੱਕ ਸੱਟਾ ਹੈ ਜਾਂ ਇੱਕ ਬਿਜ਼ਨਸ ਹੈ, ਕਾਰੋਬਾਰ ਹੈਗਾ, ਸਮਝਾਂਗੇ ਇਸ ਵੀਡੀਓ ਦੇ ਵਿੱਚ ਅਸੀਂ। ਤੇ ਮੰਨ ਲਓ ਕਿ ਤੁਸੀਂ ਜਿਹੜੇ ਵੀ ਸ਼ਹਿਰ 'ਚ ਰਹਿੰਦੇ ਹੋ, ਉਹ ਸ਼ਹਿਰ ਦਾ ਕੋਈ ਵੀ ਸ਼ੋਪ ਇਹੋ ਜਿਹੀ ਬੜੀ ਫੇਮਸ ਸ਼ੋਪ ਹੈ ਜੋ ਕਿ ਬਹੁਤ ਹੀ ਜ਼ਿਆਦਾ ਅਰਨਿੰਗ ਕਰ ਰਹੀ ਹੈ, ਜਿਹਦੀ ਬਹੁਤ ਹੀ ਜ਼ਿਆਦਾ ਅੱਛੀ ਸੇਲ ਹੈਗੀ ਹੈ। ਕੀ ਦੋਸਤੋ, ਤੁਸੀਂ ਉਸ ਸ਼ੋਰੂਮ 'ਚ ਜਾ ਕੇ ਉਸ ਸ਼ੋਰੂਮ ਦੇ ਮਾਲਕ ਨੂੰ ਕਹਿ ਸਕਦੇ ਹੋ ਕਿ ਆਹ ਲੈ ਚੱਕ 50,000 ਰੁਪਇਆ, ਲੱਖ ਰੁਪਇਆ, ਮੇਰਾ ਇਸ ਦੁਕਾਨ ਦੇ ਵਿੱਚ ਹਿੱਸਾ ਪਾ ਲਾ? ਤੇ ਇਹ ਕਦੇ ਵੀ ਬਹੁਤ ਹੀ ਘੱਟ ਪੋਸੀਬਲ ਹੁੰਦਾ ਕਿ ਕੋਈ ਦੁਕਾਨਦਾਰ ਹੈਗਾ, ਕੋਈ ਸ਼ੋਰੂਮ ਵਾਲਾ ਹੈਗਾ, ਉਹ ਤੁਹਾਨੂੰ ਬਿਲਕੁਲ ਐਗਰੀ ਕਰਦੇ ਕਿ ਹਾਂਜੀ ਠੀਕ ਹੈ, ਲਿਆਓ 50,000 ਰੁਪਇਆ, ਮੈਂ ਆਪਣੀ ਇਸ ਸ਼ੋਪ ਵਿੱਚ ਤੁਹਾਡਾ ਹਿੱਸਾ ਪਾ ਲੈਂਦਾ। ਬਟ ਸਟਾਕ ਮਾਰਕੀਟ ਜਿਹੜੀ ਕਿ ਸ਼ੇਅਰ ਬਾਜ਼ਾਰ ਕਹਿੰਦਾ, ਸ਼ੇਅਰ ਦਾ ਮਤਲਬ ਹੁੰਦਾ ਹਿੱਸਾ ਔਰ ਮਾਰਕੀਟ ਦਾ ਹੁੰਦਾ ਬਾਜ਼ਾਰ, ਤੇ ਬਾਜ਼ਾਰ ਦੇ ਹਿੱਸੇਦਾਰੀ। ਇਹਦਾ ਮਤਲਬ ਇਹ ਹੈ ਕਿ ਜਿਹੜੇ ਵੀ ਕਾਰੋਬਾਰ ਸਟਾਕ ਮਾਰਕੀਟ ਦੇ ਵਿੱਚ ਲਿਸਟਡ ਨੇ, ਬਿਜ਼ਨਸ ਨੇ, ਉਹ ਚੰਗੇ ਬਿਜ਼ਨਸ ਹੈ ਤੇ ਉਹਨਾਂ ਬਿਜ਼ਨਸ ਦੇ ਉਸ ਬਿਜ਼ਨਸ ਦੇ ਵਿੱਚ ਤੁਸੀਂ ਆਪਣਾ ਹਿੱਸਾ ਪਾ ਸਕਦੇ ਹੋ ਔਰ ਬਹੁਤ ਹੀ ਘੱਟ ਅਮਾਉਂਟ ਦੇ ਨਾਲ। ਠੀਕ ਹੈ ਜੀ, ਤੁਸੀਂ ਇੱਥੇ 10,000, 5000, 20,000, 25,000, 50,000, ਲੱਖ, 2 ਲੱਖ, 5 ਲੱਖ, 10 ਲੱਖ ਨਾਲ ਤੁਸੀਂ ਆਪਣਾ ਇਸ ਬਾਜ਼ਾਰ ਦੇ ਵਿੱਚ ਹਿੱਸਾ ਪਾ ਸਕਦੇ ਹੋ। ਅਗਰ ਉਹ ਬਿਜ਼ਨਸ ਅੱਛਾ ਹੈਗਾ ਤੇ ਉਸ ਬਿਜ਼ਨਸ ਦੀ ਕੰਪਨੀ ਦਾ ਤੁਸੀਂ ਸਟਾਕ ਨੂੰ ਜਿਹੜਾ ਹੈਗਾ ਬਾਏ ਕਰਕੇ ਰੱਖ ਸਕਦੇ ਹੋ ਤੇ ਜਿਵੇਂ ਹੀ ਉਹ ਕੰਪਨੀ ਪ੍ਰੋਫਿਟ ਕਰਦੀ ਹੈ ਤੇ ਉਹਦੇ ਜਿਹੜੇ ਪ੍ਰੋਫਿਟ ਦੇ ਹਿੱਸੇਦਾਰ ਹੋਗੇ, ਉਹ ਤੁਸੀਂ ਵੀ ਬਣਦੇ ਹੋ ਜੀ। ਤਾਂ ਇਸ ਤਰ੍ਹਾਂ ਦੀਆਂ ਹੀ ਹੋਰ ਵੀਡੀਓ ਦੇਖਣ ਵਾਸਤੇ ਔਰ ਸ਼ੇਅਰ ਮਾਰਕੀਟ ਦੀ ਨੌਲੇਜ ਨੂੰ ਗੇਨ ਕਰਨ ਵਾਸਤੇ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਕਰ ਸਕਦੇ ਹੋ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। Thank you so much.